ਹਾਂਜੀ ਮੇਰੇ ਵੀਰੋ, ਕੀ ਹਾਲ ਚਾਲ ਨੇ ਸਾਰੇ ਦੋਸਤਾਂ ਮਿੱਤਰਾਂ ਦੇ? ਘਰ ਪਰਿਵਾਰ ਸੈੱਟ ਹੋਊਗਾ, ਜਾਨਵਰ ਕਾਇਮ ਹੋਣਗੇ। ਲੋ ਜੀ, ਵਲੋਗ ਦੀ ਕਰਤੀ ਸਟਾਰਟਿੰਗ ਤੇ ਲਾਉਂਦੇ ਆ ਛਤਰੀਆਂ, ਛੱਡਦੇ ਆ ਬੱਚੇ। ਟਾਈਮ ਹੋ ਗਿਆ ਅੱਠ ਦਾ। ਬਾਕੀ ਅੱਜ ਗੋਲੀ ਨੂੰ ਵੀ ਲੈ ਆਏ ਸੀ ਉੱਤੇ ਸਵੇਰੇ ਸਵੇਰੇ। ਖੁੱਡੇ ਖੋਲਦੇ ਆ ਤੇ ਬੱਚੇ ਕੱਢਦੇ ਆ ਮਿੱਤਰੋ। ਜੀ ਬੱਚੇ ਕੱਢਤੇ ਆਪਾਂ ਤਿੰਨ, ਠੀਕ ਹੈ। ਤੇ ਅੱਜ ਨਵਾਂ ਬੱਚਾ ਵੀ ਕੱਢਣਾ ਸ਼ਾਖਿਆਂ ਦਾ, ਤੇ ਉਹ ਵੀ ਬਿਠਾਵਾਂਗੇ ਛਤਰੀ ਤੇ। ਵਾਹਵਾ ਹੋ ਗਿਆ ਬੱਚਾ, ਜੇ ਥੋੜੇ ਜਿਹਾ ਲੇਟ ਹੋ ਗਏ, ਗਿੱਜਣਾ ਨਹੀਂ, ਕੀ ਫਾਇਦਾ, ਐਵੇਂ ਟੱਪ ਟੁੱਪ ਜੂਗਾ ਫਿਰ। ਤੇ ਹੁਣ ਸਹੀ ਟਾਈਮ ਹੈ ਉਹਦਾ ਵੀ। ਤੇ ਲਗਭਗ ਹੋ ਤਾਂ ਲੇਟ ਹੀ ਗਏ ਥੋੜੇ, ਚਾਰ ਪੰਜ ਦਿਨ ਪਹਿਲਾਂ ਬਿਠਾਉਣਾ ਸੀ ਆਪਾਂ ਤੇ ਆਪਣੇ ਤੋਂ ਬਿਠਾਇਆ ਨਹੀਂ ਗਿਆ। ਚਲੋ ਕੋਈ ਗੱਲ ਨਹੀਂ, ਤੇ ਇਹਨਾਂ ਨੂੰ ਉਡਾ ਦਿੰਨੇ ਆਪਾਂ ਤੇ ਬਾਕੀ ਕਬੂਤਰੀ ਬੰਨ੍ਹ ਕੇ ਛਤਰੀ ਤੇ ਫਿਰ ਉਹ ਬੱਚਾ ਬਿਠਾ ਦਾਂਗੇ। ਤੇ ਇਹਨਾਂ ਨੂੰ ਪੰਜ ਕੁ ਮਿੰਟ ਬਹਿਣ ਦੋ, ਫਿਰ ਛੱਡਦੇ ਆ। ਮੇਰੇ ਵੀਰੋ, ਬੱਚਾ ਕੱਢ ਲਿਆ ਆਪਾਂ ਤੇ ਕਰੋ ਚੈੱਕ ਸ਼ਾਹ ਅੱਖਾਂ ਦਾ। ਤੇ ਆਹ ਅੱਖ ਥੱਲੇ ਦੇਖੋ ਕਾਲਸ ਜੀ ਥੋੜੀ ਜਿਹੀ ਜਮਾਂਦਰੂ ਐਵੇਂ ਆ। ਤੇ ਬਹੁਤ ਵੱਡਾ ਹੋ ਗਿਆ ਬਾਬਿਓ ਬੱਚਾ, ਡਬਲ ਸਾਈਜ਼ ਦਾ ਹੋ ਗਿਆ। ਤੇ ਇਹਨੂੰ ਬਿਠਾ ਦਿੰਦੇ, ਡੱਬੀ ਬੰਨਤੀ ਸੀ ਆਪਾਂ ਛਤਰੀ ਤੇ। ਆ ਕਰੋ ਚੈੱਕ, ਪਿਛਲੇ ਸਾਲ ਆਪਣਾ ਬਹੁਤ ਸਾਥ ਦਿੰਦੀ ਰਹੀ ਹੈ ਬੱਚੇ ਗਜਾਉਣ ਚ, ਤੇ ਅੱਜ ਇਹਨੂੰ ਫੇਰ ਬੰਨਤਾ ਆਪਾਂ। ਲੈ ਵੀ ਬੱਚੇ, ਚੱਲ ਪਿਆਰ ਨਾਲ, ਠੀਕ ਹੈ। ਤੇ ਥੋੜੀ ਜਿਹੀ ਛਤਰੀ ਉੱਚੀ ਚੱਕ ਦਾਂਗੇ, ਦਸ ਕੁ ਮਿੰਟ ਬਹਿਣ ਦੋ ਇਹਨਾਂ ਨੂੰ। ਤੇ ਰੰਗ ਵੀ ਲਾਉਣ ਵਾਲਾ ਹੋ ਗਿਆ ਬੱਚੇ ਦੇ, ਤੁਹਾਡੇ ਸਾਹਮਣੇ ਹੀ ਹੈ ਬਾਕੀ। ਤੇ ਬੱਚੇ ਉਡਾਤੇ ਸੀ ਬਾਬੇ, ਮੈਂ ਮੈਂ ਦਿਖਾ ਦਾਂ ਤੁਹਾਨੂੰ ਬੱਚੇ ਬੱਚੇ ਆਪਣੇ। ਤੇ ਬੱਚੇ ਦਿਖੀ ਨਹੀਂ ਆਉਂਦੇ। ਤੇ ਇੱਕੋ ਛਤਰੀ ਲਾਈ ਆ, ਇਹ ਬੱਚੇ ਤਾਂ ਗਿੱਝ ਗਏ ਯਾਰ ਲਗਭਗ। ਹੁਣ ਤਾਂ ਬਸ ਇਹਨਾਂ ਦੀ ਡਾਈਆਂ ਕਰਾਉਣੀਆਂ ਲਾ ਲਓ। ਇਹਨਾਂ ਨੂੰ ਉੱਡਦੇ ਹੋਏ ਲਾ ਲਓ ਵੀਹ ਵੀਹ ਪੱਚੀ ਦਿਨ ਹੋ ਗਏ ਹੋਣਗੇ, ਤੁਹਾਡੇ ਸਾਹਮਣੇ ਹੀ, ਠੀਕ ਹੈ। ਤੇ ਵੈਸੇ ਜਦੋਂ ਤੱਕ ਵਿਹਲੇ ਡਾਈ ਚੱਲਾਂਗੇ, ਬੰਦ ਬੁੰਦ ਨਹੀਂ ਕਰਦੇ ਆਪਾਂ। ਜਦੋਂ ਜੀ ਕਰਿਆ ਉਦੋਂ ਬੰਦ ਕਰ ਦਾਂਗੇ, ਕੋਈ ਦਿੱਕਤ ਵਾਲੀ ਗੱਲ ਨਹੀਂ। ਅੱਜ ਜਾਨਵਰ ਬਾਕੀ ਆਪਣੇ ਆਪ ਫਿਰਦੇ ਤੇ ਓਕੇ ਆ, ਉੱਡਣ ਦੋ ਇਹਨਾਂ ਨੂੰ। ਬਾਕੀ ਇਹਨਾਂ ਦਾ ਟਾਈਮ ਤੁਹਾਨੂੰ ਪਤਾ ਹੀ ਹੈ, ਪਹਿਲਾਂ ਵੀ ਦੱਸਿਆ, ਘੰਟਾ ਹੀ ਹੈ, ਘੰਟਾ ਹੀ ਉੱਡਣਾ ਇਹਨਾਂ ਨੇ। ਤੇ ਮੈਂ ਆ ਛਤਰੀ ਵੀ ਚੱਕਦਾ ਥੋੜੀ ਜੀ। ਜਿਹੜਾ ਆਪਣਾ ਬੱਚਾ ਬਾਬੇ ਉਹ ਗਾਇਬ ਹੋਇਆ ਸੀ, ਕਾਲੀ ਕਾਂਤ ਵਾਲਾ, ਰੱਤੇ ਫੁੰਜੇ ਵਾਲਾ, ਦੋਵੇਂ ਗੁਲਾਬੀ ਕਾਂਤ ਵਾਲੇ ਦਾ ਭਾਈ ਲਾ ਲਓ, ਭੈਣ ਲਾ ਲਓ, ਤੇ ਉਹਦਾ ਹਾਲੇ ਤੱਕ ਪਤਾ ਨਹੀਂ ਲੱਗਿਆ ਆਪਾਂ ਨੂੰ ਕੁਛ, ਠੀਕ ਹੈ। ਤੇ ਪਤਾ ਨਹੀਂ ਕਿੱਥੇ ਆ। ਬਾਕੀ ਜਾਨਵਰ ਤਾਂ ਆਪਣੇ ਫਿਰਦੇ ਨੇ। ਤੇ ਉਹਦਾ ਹੋ ਗਏ ਦੋ ਤਿੰਨ ਦਿਨ ਹੋ ਗਏ, ਕੋਈ ਪਤਾ ਨਹੀਂ ਉਹਦਾ ਕਿੱਥੇ ਗਿਆ ਕਿੱਥੇ ਨਹੀਂ ਗਿਆ। ਲਗੜੀ ਵੀ ਲੈ ਕੇ ਜਾ ਸਕਦੀ ਹੈ, ਬਾਕੀ ਲਗੜੀ ਲੈ ਕੇ ਜਾ ਸਕਦੀ ਹੈ, ਹੋਰ ਤਾਂ ਕੀ ਆ। ਚਲੋ ਉਹਦਾ ਰੱਬ ਨੂੰ ਪਤਾ ਹੈ, ਉਹਨੂੰ ਪਤਾ ਹੈ ਕਿੱਥੇ ਹੈ, ਠੀਕ ਹੈ। ਚਲੋ ਕੋਈ ਗੱਲ ਨਹੀਂ। ਬਾਕੀ ਜਾਨਵਰ ਉੱਡੀ ਜਾਂਦੇ ਆ ਤੇ ਕਮਰੇ 'ਚ ਵਾਹਵਾ ਗੰਦ ਹੋ ਰਿਹਾ, ਕੀੜੀਆਂ ਵੀ ਬਹੁਤ ਹੈ ਯਾਰ ਉਰੇ ਤਾਂ ਯਾਰ, ਆ ਦੇਖਿਓ। ਤੇ ਕਰਦੇ ਆ ਕੋਈ ਕੀੜੀਆਂ ਦਾ ਇਲਾਜ ਵੀ। ਆਪੇ ਉਹ ਬੱਚਾ ਉੱਡ ਕੇ ਇੱਧਰ ਆ ਗਿਆ ਸੀ ਪਹਿਲਾਂ, ਹੁਣ ਉਹ ਛੋਟੀ ਛਤਰੀ ਤੇ ਵਗ ਗਿਆ। ਤੇ ਜਿਵੇਂ ਤੁਹਾਨੂੰ ਦੱਸਿਆ ਵੀ ਇਹ ਉੱਡਣ ਵਾਲਾ ਹੋ ਗਿਆ। ਖੜ ਜਾਓ, ਖੜ ਜਾਓ ਇੱਕ ਮਿੰਟ। ਤੇ ਜਿਵੇਂ ਤੁਹਾਨੂੰ ਦੱਸਿਆ ਸੀ, ਬਹੁਤ ਗਰੋਥ ਕਰ ਲਈ ਬੱਚੇ ਨੇ, ਤੁਹਾਡੇ ਸਾਹਮਣੇ ਹੀ ਹੈ। ਤੇ ਉੱਤੇ ਦੇਖੀਏ ਜਾਊਗਾ ਕਿ ਨਹੀਂ ਜਾਊਗਾ। ਚੱਲ ਚੱਲ ਚੱਲ, ਥੋੜ੍ਹਾ ਜਿਹਾ ਉਹ ਕਰਦਾ ਹਜੇ, ਹੌਲੀ ਹੌਲੀ ਖੁੱਲ ਜੂਗਾ। ਚਲੋ ਕੋਈ ਨਹੀਂ, ਫੜ ਕੇ ਫੜ ਕੇ ਬਿਠਾ ਦਿੰਨੇ ਆ ਇਹਨੂੰ। ਖੜ ਜਾ, ਓਹੋ ਹੋ ਹੋ ਹੋ, ਖੜ ਜਾਓ ਇੱਕ ਮਿੰਟ ਬਾਬਿਓ। ਨੀਵੀਂ ਕਰਤੀ ਮੈਂ ਛਤਰੀ, ਉਹ ਡੱਬੀ ਵਾਲੀ ਜਿਹਦੇ ਡੱਬੀ ਬੰਨੀ ਹੋਈ ਸੀ। ਮੈਂ ਕਿਹਾ ਯਾਰ ਨੀਵੀਂ ਤੇ ਬੈਣ ਦਿੰਨੇ, ਐਵੇਂ ਪਾਸੇ ਪੁੱਸੇ ਪੈ ਗਿਆ ਬਹਿ ਗਿਆ, ਹੋਰ ਪੰਗਾ ਹੋ ਜੂਗਾ। ਨਾਲੇ ਕੱਲਾ ਬੱਚਾ ਨਿਕਲਿਆ ਇਹ ਤੇ ਕੱਲਾ ਹੀ ਆਪਣੇ ਕੋਲ, ਤਾਂ ਕਰਕੇ ਮੈਂ ਕਿਹਾ ਕਿਉਂ ਰਿਸਕ ਲਈਏ ਐਵੇਂ। ਤਾਂ ਆਪਾਂ ਦੋ ਤਿੰਨ ਵਾਰੀ ਇਹਨੂੰ ਛੇੜਿਆ ਆ, ਥੋੜਾ ਜਿਹਾ ਮਾੜਾ ਆਪਣੇ ਕੋਠੇ ਤੇ ਇੱਧਰ ਗੇੜਾ ਪਾ ਕੇ ਫਿਰ ਛਤਰੀ ਤੇ ਆ ਕੇ ਬਹਿ ਜਾਂਦਾ। ਤੇ ਉਹ ਬਸ ਨੀਵੀਂ ਕਰਤੀ, ਉਹ ਤੇ ਜਾਣਾ ਵਗ ਜੂਗਾ, ਨਹੀਂ ਤਾਂ ਇਹ ਤੇ ਬੈਠਾ। ਉਹੀ ਉਹੀ ਗੱਲ ਹੋ ਗਈ, ਆਪੇ ਵਗ ਗਿਆ, ਕੋਈ ਧੱਕਾ ਨਹੀਂ ਕਰਿਆ ਆਪਾਂ, ਠੀਕ ਹੈ। ਤੇ ਹੁਣ ਕੋਈ ਨਹੀਂ, ਆਪੇ ਬੈਠਾ। ਤੇ ਛਤਰੀ ਨੀਵੀਂ ਰੱਖਾਂਗੇ ਆਪਾਂ, ਤੇ ਦੋ ਤਿੰਨ ਦਿਨ ਜਦੋਂ ਆਦਤ ਪੈ ਗਈ ਫਿਰ ਚੱਕ ਦਾਂਗੇ, ਫਿਰ ਜਮਾ ਸੈੱਟ ਹੋ ਜੂਗਾ ਕੰਮ। ਹਾਂਜੀ, ਅੱਜ ਤਾਂ ਬਾਬਿਓ ਵਧੀਆ ਚਾਲ 'ਚ ਫਿਰਦੇ ਆ ਭੈਣ ਦੇ ਯਾਰ, ਪਤਾ ਨਹੀਂ ਮੌਸਮ ਠੰਡਾ ਹੋ ਗਿਆ ਤਾਂ ਕਰਕੇ, ਪਤਾ ਨਹੀਂ ਕੀ ਚੱਕਰ ਆ ਬਾਬਿਓ। ਤੇ ਵਧੀਆ ਫਿਰਦੇ ਆ, ਘੰਟਾ ਹੋਣ ਵਾਲਾ, ਪੰਜ ਦਸ ਮਿੰਟ ਪਏ ਨੇ ਤੇ ਵਾਹਵਾ ਉੱਚੇ ਫਿਰਦੇ, ਨਹੀਂ ਤਾਂ ਨੀਵੇਂ ਨੀਵੇਂ ਆ ਜਾਂਦੇ ਆ ਘੰਟਾ ਜਦੋਂ ਪੂਰਾ ਹੋਣ ਵਾਲਾ ਹੁੰਦਾ ਇਹਨਾਂ ਦਾ। ਤੇ ਬਾਕੀ ਮੌਸਮ ਵੀ ਠੰਡਾ ਹੋ ਗਿਆ, ਤੁਹਾਨੂੰ ਆਪ ਹੀ ਦਿਖੀ ਜਾਂਦਾ ਹੋਊਗਾ, ਧੁੱਪ ਹੈ ਨਹੀਂ ਅੱਜ ਇੰਨੀ। ਤੇ ਕੱਲ ਵੀ ਮੌਸਮ ਠੰਡਾ ਸੀ ਤੇ ਅੱਜ ਵੀ ਮੌਸਮ ਠੰਡਾ, ਮੌਸਮ ਠੰਡੇ ਕਰਕੇ ਫਿਰਦੇ ਹੋਣਗੇ ਉਹ ਫਿਰਦੇ ਮੇਰੇ ਵੀਰੋ। ਤੇ ਚਲੋ ਕੋਈ ਨਹੀਂ, ਫਿਰਨ ਦੋ। ਬਾਕੀ ਇਹ ਬੱਚੇ ਦੇ ਵੀ ਰੰਗ ਕਰਨ ਵਾਲਾ ਹੋ ਗਿਆ, ਦੇਖਦੇ ਆ ਅੱਜ ਅੱਜ ਕਰ ਦਾਂਗੇ। ਬਾਕੀ ਖੁੱਡੇ ਵੀ ਸਾਫ਼ ਕਰਨੇ ਆ, ਠੱਲਾਂ ਵੀ ਪਾਣੀਆਂ। ਤੇ ਯਾਰ ਜਵਾਕਾਂ ਨੇ ਬੜਾ ਗੰਦ ਮਾਰਿਆ ਯਾਰ, ਆ ਦੇਖਿਓ ਸ਼ੀਸ਼ੇ ਤੇ ਸਕੈਚ ਜਿਹੇ ਚਲਾ ਤੇ ਇੱਧਰ ਵੀ ਤੇ ਆ ਕੰਧ ਤੇ ਗੰਦ ਪਾਤਾ। ਚਲੋ ਕੋਈ ਨਹੀਂ, ਹੁਣ ਜਵਾਕਾਂ ਨੂੰ ਕੀ ਕਹਿ ਸਕਦੇ ਆ। ਬਾਕੀ ਮਾਰਦਾ ਮੈਂ ਚੋਬਰ ਨੂੰ ਫੋਨ ਤੇ ਰੰਗ ਰੁੰਗ ਕਰਦੇ ਆ, ਕੋਈ ਠੱਲਾ ਠੁੱਲਾ ਪਾਉਂਦੇ ਆ। ਮੇਰੇ ਹਿਸਾਬ ਨਾਲ ਸੁੱਤਾ ਪਿਆ ਹੋਊਗਾ, ਫੋਨ ਨਹੀਂ ਚੱਕਦਾ। ਚਲੋ ਆਪੇ ਆ ਜੂਗਾ ਉਹਦਾ ਫੋਨ। ਹਾਂਜੀ ਮੇਰੇ ਵੀਰੋ, ਕਬੂਤਰ ਕੱਢ ਲਏ ਸਾਰੇ ਜਾਲ 'ਚ, ਠੀਕ ਹੈ। ਖੁੱਡਾ ਕਰਤਾ ਵਿਹਲਾ ਤੇ ਖੁੱਡੇ ਸਾਫ਼ ਕਰਦੇ ਆ ਦੋਨੇ। ਤੇ ਹੁਣ ਦੇਖ ਲਓ ਤੇ ਬਾਅਦ ਚ ਦੇਖਿਓ ਜਮਾਂ ਨੀਟ ਕਲੀਨ ਕਰ ਦਾਂਗੇ। ਬਾਕੀ ਚੋਬਰ ਗਲਤ ਹੋ ਰਿਹਾ, ਮੈਂ ਦਿਖਾ ਨਹੀਂ ਸਕਦਾ। ਤੇ ਕੱਪੜੇ ਲਾਈ ਬੈਠਾ ਸਾਰੇ, ਬਾਕੀ ਬੱਚੇ ਆਪਣੇ ਆਪ ਫਿਰਦੇ ਆ। ਤੇ ਖੁੱਡੇ ਕਰਦੇ ਆ ਰੰਗ, ਇਹਨੂੰ ਕਰਾਂਗੇ ਸ਼ਾਮ ਨੂੰ। ਬਾਕੀ ਇਹ ਬੱਚੇ ਦੀ ਕੰਡੀਸ਼ਨ ਜਮਾਂ ਖਰਾਬ ਹੋ ਰਹੀ ਹੈ, ਤੁਹਾਡੇ ਸਾਹਮਣੇ ਹੀ ਹੈ। ਪੱਲੇ ਪੁੱਲੇ ਡੇਗ ਕੇ ਬੈਂਦਾ, ਹੁਣ ਸਿਆਹੀ ਵਾਧੂ ਹੋ ਰਹੀ ਹੈ, ਪੈਰਾਂ ਤੇ ਕਰੋ ਚੈੱਕ, ਤੇ ਮੂੰਹ ਤੇ ਵੀ ਬਹੁਤ ਹੋ ਰਹੀ ਹੈ। ਤੇ ਇਹਨੂੰ ਇਹਦਾ ਟ੍ਰੀਟਮੈਂਟ ਕਰੀ ਜਾਂਦੇ ਆ ਵੈਸੇ ਤਾਂ।
ਲੈ ਗੱਟਾ ਲਿਆ ਅਗਲਾ।
ਬਾਕੀ ਹੁਣ ਗੀਤ ਗੂਤ ਲਾਉਂਦੇ ਆ, ਕਰਦੇ ਆ ਸਾਫ਼, ਕਲੀ ਕੁਲੀ ਡੇਗ ਦਾਂਗੇ ਵਧੀਆ, ਸਪਰੇਅ ਵੀ ਕਰਾਂਗੇ ਮੱਛਰ ਵਾਲੀ, ਕਾਲਾ ਹਿੱਟ, ਅੱਛੀ ਤਰ੍ਹਾਂ ਕਰ ਦਾਂਗੇ ਕੰਮ ਡਨ। ਤੇ ਇੱਕ ਸਾਈਡ ਫਿਰ ਜੋੜੀਆਂ ਛੱਡ ਦਾਂਗੇ ਅੱਜ, ਹੋਰ ਇੱਕ ਸਾਈਡ ਬੱਚੇ ਛੱਡ ਦਾਂਗੇ। ਅੱਗੇ ਬੱਚੇ ਬੰਦ ਵੀ ਕਰਨੇ ਆ ਬਾਬਿਓ, ਹੈ ਅੱਗੇ ਵੀ ਦੇਖਣਾ। ਹੁਣ ਬਸ ਕਿਤੇ ਨਹੀਂ ਜਾਂਦੇ, ਅੱਜ ਛੇ ਮਹੀਨੇ ਰਹਿ ਗਏ ਪੇਪਰਾਂ ਦੇ, ਠੀਕ ਹੈ। ਤੇ ਛੇ ਮਹੀਨੇ ਪੂਰਾ ਲਾ ਕੇ ਬਈ ਪੇਪਰ ਪੂਪਰ ਦੇ ਕੇ ਫਿਰ ਵਿਹਲੇ ਹੋ ਜਾਂਗੇ, ਫਿਰ ਜਮਾ ਇਹਨਾਂ ਦਾ ਧਿਆਨ ਦੇਣਾ।
ਮੇਨ ਮੁੱਦਾ ਦੱਸ ਕਿਉਂ ਨਹੀਂ ਜਾਂਦੇ?
ਤੇ ਮੇਨ ਮੁੱਦਾ ਦਾ ਮੇਨ ਮੁੱਦਾ ਨਹੀਂ ਦੱਸਿਆ ਕਰਦੇ, ਗੱਲਬਾਤ ਹੋ ਜਾਂਦੀ ਬਈ।
ਤੇ ਉਹ ਵੀ ਦੱਸਾਂਗੇ, ਮੇਨ ਮੁੱਦਾ ਵੀ ਦੱਸਾਂਗੇ। ਚੋਬਰ ਕਹਿੰਦਾ ਕੋਈ ਟਾਈਮ ਆਣ ਦੋ ਕਦੇ, ਫਿਰ ਮੇਨ ਮੁੱਦੇ ਨਾਲ ਬਹਿ ਕੇ ਦੱਸਾਂਗੇ। ਠੀਕ ਹੈ, ਫਿਰ ਖੁੱਡਾ ਸਾਫ ਕਰ ਜੀ। ਮੇਰੇ ਵੀਰੋ, ਇੱਕ ਬੱਚਾ ਬਹਿ ਗਿਆ ਦੋਵੇਂ ਗੁਲਾਬੀ ਕਾਂਤ ਵਾਲਾ ਤੇ ਬਗਲ ਵਾਲਾ ਫਿਰਦਾ, ਟੋਰੀ ਵਾਲਾ ਵੀ ਫਿਰਦਾ ਬਾਬਿਓ, ਆ ਠੱਪੇ ਮਾਰਦੇ ਫਿਰਦੇ ਤੇ ਫਿਰਦੇ ਨੇ। ਚਲੋ ਵਧੀਆ ਹੀ ਗੱਲ ਹੈ। ਬਾਕੀ ਕਾਲਾ ਹਿੱਟ ਮੰਗਾਇਆ ਯਾਰ ਕਨਾਲ ਤੋਂ, ਉਹ ਲੈ ਕੇ ਆਈ ਜਾਂਦਾ, ਫਿਰ ਮਾਰਦੇ ਆ। ਵੀ ਮਿੱਤਰਾ ਲਿਆਏ ਕਾਲਾ ਹਿੱਟ ਤੇ ਚੌਕ ਜਿਹਾ ਲਿਆਏ ਜਿਹੜਾ ਹੁੰਦਾ ਕੀ ਲక్ష్ਮਣ ਰੇਖਾ ਕੀ ਹੁੰਦੀ ਹੈ ਇਹ। ਤੇ ਹੁਣ ਮਾਰਦੇ ਆ ਮਿੱਤਰੋ, ਠੀਕ ਹੈ, ਜਿੰਨੇ ਵੀ ਕੀੜੇ ਆ ਤੇ ਆਪਦੇ ਵੱਲੋਂ ਤਾਂ ਪੂਰੀ ਕੋਸ਼ਿਸ਼ ਕਰੀ ਜਾਂਦੇ ਆ, ਤੁਹਾਨੂੰ ਪਤਾ ਹੀ ਹੈ, ਠੀਕ ਹੈ, ਕੋਈ ਬਿਮਾਰੀ ਨਾ ਆਵੇ, ਫੁੰਸੀਆਂ ਨਾ ਹੋਣ ਬੱਚਿਆਂ ਦੇ। ਤੇ ਇੱਕ ਕਬੂਤਰੀ ਤਾਂ ਬੈਠੀ ਆਪਦੇ ਬੱਚਿਆਂ ਉੱਤੇ ਗੁਲਾਬੀ ਘੰਡ ਵਾਲੀ, ਤੇ ਮਾਰਦੇ ਆ। ਬਾਕੀ ਚੋਬਰ ਦਿਖਾਈ ਦਿੱਤਾ ਮੈਂ, ਕੱਪੜੇ ਵਾਲੇ ਤਾਰ ਹੀ ਬੈਠਾ। ਬਾਕੀ ਬੱਚੇ ਵੀ ਹੋਕਣ ਲੱਗ ਗਏ ਯਾਰ, ਛੋਟੇ ਬੱਚੇ ਇਹਨਾਂ ਨੂੰ ਪਾਈ ਅੰਦਰ ਹਨਾ ਯਾਰ, ਗਲਤ ਹੈ। ਤੇ ਲੋ ਜੀ, ਗੇੜੇ ਬੱਚੇ ਨੇ ਉੱਡ ਗਿਆ ਸੀ ਚੋਬਰ ਤੋਂ ਬੱਚਾ, ਪਹਿਲਾਂ ਤਾਂ ਇੱਧਰ ਬਹਿ ਗਏ ਸੀ ਆਪਣੇ, ਸ਼ੁਕਰ ਆ ਗਿਆ ਛਤਰੀ ਤੇ, ਕੋਈ ਨਹੀਂ। ਇਹ ਵੀ ਮੈਂ ਬਸ ਰੰਗ ਵਾਲਾ ਹੋ ਗਿਆ, ਤੁਹਾਨੂੰ ਪਹਿਲਾਂ ਹੀ ਦੱਸਿਆ। ਬਾਕੀ ਕਲੀ ਕੁਲੀ ਸਿੱਟਤੀ, ਓਕੇ ਰਿਪੋਰਟਾਂ ਕਰਤੀਆਂ, ਜੋੜੀਆਂ ਇੱਕ ਸਾਈਡ ਕਰਤੀ ਆਪਾਂ, ਠੀਕ ਹੈ, ਸਾਰੀਆਂ ਜੋੜੀਆਂ ਇੱਧਰ ਹੀ ਛੱਡਤੀਆਂ ਤੇ ਓਕੇ ਆ। ਬਸ ਹੁਣ ਬੱਚੇ ਅੰਦਰ ਕਰਨੇ ਰਹਿ ਗਏ, ਬੱਚੇ ਵੀ ਬਹਿ ਗਏ ਆਪਣੇ ਜਿਹੜੇ ਛੱਡੇ ਸੀਗੇ, ਤਿੰਨੇ ਬਹਿ ਗਏ। ਅੱਜ ਮੇਰੇ ਹਿਸਾਬ ਨਾਲ ਢਾਈ ਘੰਟੇ ਉੱਡਿਆ, ਢਾਈ ਤਿੰਨ ਘੰਟੇ ਤੇ ਓਕੇ। ਇੱਧਰ ਵੀ ਇੱਧਰ ਜੋੜੀਆਂ ਨਹੀਂ ਹੈਗੀਆਂ, ਇੱਧਰ ਬਸ ਇੱਕ ਜੋੜੀ ਹੈ ਜਿਹੜੀ ਬੱਚੀ ਬੱਚੇ ਪਾਲੀ ਜਾਂਦੀ ਹੈ। ਤੇ ਬਾਕੀ ਇਹ ਵੀ ਕਰਦੇ ਆ ਹੁਣ ਅੰਦਰ, ਓਕੇ ਰਿਪੋਰਟ ਹੈ। ਬਾਕੀ ਚੋਕ ਚੂਕ ਵੀ ਮਾਰਤਾ ਸੀ ਆਪੇ ਅੱਧਾ ਚੋਕ, ਠੀਕ ਹੈ। ਆਪਦੇ ਵੱਲੋਂ ਤਾਂ ਹੁਣ ਪੂਰੀ ਕੋਸ਼ਿਸ਼ ਹੈ, ਤੁਹਾਨੂੰ ਪਤਾ ਹੀ ਹੈ, ਠੀਕ ਹੈ। ਜੇ ਹੁਣ ਵੀ ਬਸ ਆਹ ਚੇਂਜ ਕਰਨ ਵਾਲੀ ਹੈ, ਅੱਜ ਚੁੰਨੀ ਜਿਹੀ ਲਾਈ ਆ ਇੱਧਰ, ਉਹ ਲਾਵਾਂਗੇ, ਹਵਾ ਹਵਾ ਨਹੀਂ ਟੱਪਦੀ ਕਰੋਸ ਹੁੰਦੀ, ਮੱਛਰਦਾਨੀ ਲਿਆ ਕੇ ਲਾਵਾਂਗੇ, ਨਹੀਂ ਤਾਂ ਹੋਰ ਕੋਈ ਦੇਖਦੇ ਆ ਸਿਸਟਮ। ਬਾਕੀ ਬੱਚੇ ਅੰਦਰ ਕਰਦੇ ਆ। ਆਹ ਬੱਚਾ ਕਈ ਵਾਰੀ ਗੇੜੇ ਪਾ ਗਿਆ ਚੋਬਰ ਤੋਂ, ਹੁਣ ਵੀ ਉੱਡ ਗਿਆ ਸੀ, ਵੀਡੀਓ ਨਹੀਂ ਬਣੀ ਬੱਚੇ ਦੇ ਚੱਕਰ 'ਚ, ਮੈਂ ਕਿਹਾ ਕਿਤੇ ਪਾਸੇ ਨਾ ਬਹਿ ਜੇ, ਛਤਰੀ ਭੜਕਾਉਣ ਲੱਗ ਗਏ ਸੀ ਅਸੀਂ। ਆਹ ਰੰਗ ਵਾਲਾ ਹੋ ਗਿਆ ਤੇ ਇਹਦੇ ਰੰਗ ਕੱਲ ਲਾ ਦਾਂਗੇ ਬਾਬੇ, ਠੀਕ ਹੈ। ਅੱਜ ਤਾਂ ਬਹੁਤ ਕੰਮ ਕਰ ਰਿਹਾ, ਨਾਲੇ ਕੱਲ ਕੰਟੈਂਟ ਬਣ ਜੂ ਆਪਣਾ ਤੇ ਓਕੇ ਆ। ਬਾਕੀ ਕੋਠਾ ਵੀ ਸਾਫ਼ ਕਰਨਾ ਪਊਗਾ, ਸ਼ਾਮ ਨੂੰ ਕਰਾਂਗੇ ਉਹ। ਬਸ ਬੱਚੇ ਅੰਦਰ ਕਰਕੇ ਇੱਕ ਵਾਰ ਚੱਲਦੇ ਆ ਥੱਲੇ। ਜੀ ਮੇਰੇ ਵੀਰੋ, ਆ ਗਏ ਆ ਉੱਤੇ ਤੇ ਰੋਟੀ ਰੋਟੀ ਖਾਣ ਲੱਗ ਗਏ ਸੀ, ਫਿਰ ਰੋਟੀ ਖਾ ਕੇ ਕੰਮ ਆ ਜਾ ਕੇ ਸੀ ਮਾੜਾ ਜਿਹਾ ਕਲਿੱਪ ਐਡ ਕਰ ਹੀ ਦਿੱਤੀ ਬਾਕੀ ਮੈਂ। ਤੇ ਬਾਕੀ ਹੁਣ ਆਪਣਾ ਕੋਠਾ ਸਾਫ਼ ਕਰਨਾ ਰਹਿ ਗਿਆ ਤੇ ਇੱਕ ਟੋਕਰੀ ਇਹਦੇ ਵਿੱਚੋਂ ਕੱਢੀ ਸੀ, ਜਿਹੜੀਆਂ ਆਪਾਂ ਦੋ ਲਾਈਆਂ ਸੀ ਇਹਦੇ ਵਿੱਚੋਂ ਕੱਢ ਲਈ, ਠੀਕ ਹੈ। ਇਹਦੇ ਵਿੱਚ ਤਾਂ ਕੋਈ ਕੰਮ ਹੈ ਨਹੀਂ, ਤਾਂ ਕਰਕੇ ਇੱਕ ਟੋਕਰੀ ਘੱਟ ਗਈ ਸੀ, ਬਾਕੀ ਇਹ ਤਾਂ ਖਤਮ ਹੀ ਹੋ ਗਈਆਂ। ਬਹੁਤ ਦੋ ਸਾਲ ਹੋ ਗਏ ਟੋਕਰੀਆਂ ਨੂੰ, ਦੋ ਤਿੰਨ ਸਾਲ ਖਤਮ ਹੋ ਰਹੀਆਂ ਹੁਣ ਤਾਂ, ਡੇਗ ਦਾਂਗੇ ਇਹਨਾਂ ਨੂੰ।
ਤੇ ਬਾਕੀ ਖੁੱਡੇ ਦਿਖਾ ਦਈਏ, ਤਾਲੇ ਲਾ ਗਿਆ ਸੀ ਮੈਂ, ਤਾਲੇ ਖੋਲ ਦਿਆਂ ਫਿਰ ਦਿਖਾਣਾ ਤੁਹਾਨੂੰ। ਲਓ ਜੀ, ਖੋਲ ਲਿਆ ਖੁੱਡਾ, ਦੋਨੇ ਖੋਲ ਲਏ। ਤੇ ਹੁਣ ਤੁਹਾਨੂੰ ਦੱਸ ਦਈਏ, ਇਹ ਖੁੱਡੇ ਵਿੱਚ ਕੋਈ ਵੀ ਜੋੜਾ ਨਹੀਂ ਹੈਗਾ ਭੂਰੂ ਵਾਲੇ ਜੋੜੇ ਨੂੰ ਛੱਡ ਕੇ, ਠੀਕ ਹੈ ਮਿੱਤਰੋ, ਕਿਉਂਕਿ ਭੂਰੂ ਬੱਚੇ ਪਾਲੀ ਜਾਂਦਾ, ਤਾਂ ਕਰਕੇ ਆਪਾਂ ਨੂੰ ਇੱਧਰ ਛੱਡਣਾ ਪਿਆ। ਬਾਕੀ ਇੱਧਰ ਕੋਈ ਵੀ ਜੋੜਾ ਨਹੀਂ ਹੈਗਾ, ਜਿਹੜਾ ਆਪੇ ਲੱਗ ਗਿਆ ਲੱਗ ਗਿਆ, ਉਹ ਤਾਂ ਕੋਈ ਦਿੱਕਤ ਵਾਲੀ ਗੱਲ ਨਹੀਂ। ਜਿਹੜੇ ਆਪਾਂ ਲਾਏ ਹੋਏ ਆ ਜੋੜੇ, ਬਾਕੀ ਸਾਰੇ ਉਰੇ ਆ, ਇੱਧਰ ਸ਼ਿਫਟ ਕਰਤੇ ਇੱਧਰ ਵਾਲੇ ਖੁੱਡੇ 'ਚ ਆਪਾਂ। ਤੇ ਇੱਕ ਜੋੜਾ ਨਵਾਂ ਛੱਡਿਆ ਆ ਘੰਡ ਵਾਲਾ, ਠੀਕ ਹੈ, ਇੱਕ ਹੋਰ ਆ ਉੱਤੇ, ਠੀਕ ਹੈ। ਤੇ ਬਾਕੀ ਆ ਕਬੂਤਰੀ ਕਿਵੇਂ ਉੱਠ ਰਹੀ ਹੈ ਬੱਚਿਆਂ ਤੋਂ, ਇੱਧਰ ਵੀ ਮੈਂ ਦੇਖ ਕੇ ਆਣਾ ਕਿਵੇਂ ਉੱਠ ਗਈ। ਇਹ ਲੜੀ ਜਾਂਦੇ ਸੀ ਪਹਿਲਾਂ, ਕਿਤੇ ਬੱਚੇ ਬੁੱਚੇ ਦਾ ਕੋਈ ਕੰਮ ਕੁੰਮ ਤਾਂ ਨਹੀਂ ਕਰਤਾ। ਤੇ ਬਾਕੀ ਉਰੇ ਤੁਹਾਡੇ ਸਾਹਮਣੇ ਹੀ ਹੈ। ਤੇ ਦਾਣਾ ਪਾਣੀ ਧਰਦੇ ਆ ਤੇ ਮੈਂ ਬੱਚਾ ਦੇਖ ਆਵਾਂ ਇੱਕ ਵਾਰੀ। ਲੋ ਜੀ, ਨਵਾਂ ਸਿਸਟਮ ਦੇਖੋ, ਘਰਦਿਆਂ ਨੇ ਕੱਪ ਜਿਹਾ ਰੱਖਤਾ ਹੁਆ ਯਾਰ ਉਰੇ, ਠੀਕ ਹੈ। ਤੇ ਮੈਂ ਚੱਕ ਲਿਆ, ਮੈਂ ਕਿਹਾ ਆਪਣੇ ਕੰਮ ਆ ਜੂਗਾ, ਵਧੀਆ ਦਾਣੇ ਦੂਣੇ ਮਿਕਸ ਪਾਣ ਦੇ ਕੰਮ ਆ ਜੂਗਾ। ਤੇ ਘੈਂਟ ਚੀਜ਼ ਆ ਬਾਕੀ, ਹਨਾ ਬਾਬਿਓ? ਕਰੋ ਚੈੱਕ, ਕਿੰਨਾ ਸੋਹਣਾ ਕੱਪ ਹੈ। ਲੋ ਜੀ, ਦੋਨੇ ਖੁੱਡਿਆਂ 'ਚ ਧਰਤੀਆਂ ਟਰੇਆਂ ਤੇ ਪਾਣੀ ਵੀ ਭਰ ਦਾਂਗੇ, ਓਕੇ ਕਰ ਦਾਂਗੇ। ਬਾਕੀ ਦਾਣੇ ਦੂਣੇ ਖਾਣ ਦੋ ਬੱਚਿਆਂ ਨੂੰ, ਫੀਡ ਕਰਨ ਦੋ, ਤੇ ਉਹ ਤੋਂ ਬਾਅਦ ਆਪਾਂ ਉਹ ਕਰ ਦਾਂਗੇ, ਠੱਲਾ ਪਾ ਦਾਂਗੇ ਬੱਚਿਆਂ ਦੇ, ਹਨਾ। ਠੱਲਾ ਪਾਣੀਆਂ ਵੀ ਰਹਿੰਦੀਆਂ ਬੱਚਿਆਂ ਦੇ। ਬਾਕੀ ਮੈਨੂੰ ਇਹ ਡਰ ਆ ਸਫਾਈ ਕਰਕੇ ਕਿਤੇ ਯਾਰ ਕਬੂਤਰ ਬੱਚਿਆਂ ਨੂੰ ਫੀਡ ਨਾ ਕਰਨਾ, ਤੇ ਮੈਨੂੰ ਬਸ ਇੱਕ ਬੱਚੇ ਦਾ ਉਹ ਹੋਈ ਜਾਂਦਾ ਯਾਰ, ਪੈ ਨਹੀਂ ਹੈਗਾ, ਬੱਚਾ ਛੋਟਾ ਆ, ਆਹ ਦਾਣੇ ਚੁਗੀ ਜਾਂਦਾ ਵਿੱਚ। ਤੇ ਇਹਦਾ ਦੇਖਦੇ ਆ ਚਲੋ ਫੀਡ ਕਿਵੇਂ ਕਰਦੇ ਕਿ ਨਹੀਂ ਕਰਦੇ। ਤੇ ਬਾਕੀ ਸਾਰਿਆਂ ਨੇ ਤਾਂ ਫੀਡ ਕਰਤੀ, ਬਸ ਇੱਕ ਹੀ ਰਹਿ ਗਿਆ ਸਾਤੇ ਵਾਲੇ ਦਾ ਬੱਚਾ। ਤੇ ਸਾਤੇ ਵਾਲੇ ਨੇ ਆਪਦੇ ਬੱਚੇ ਨੂੰ ਫੀਡ ਪਤਾ ਨਹੀਂ ਕਰੀ ਜਾਂ ਨਹੀਂ ਕਰੀ, ਹਜੇ ਮੈਂ ਚੈੱਕ ਨਹੀਂ ਕੀਤਾ, ਤੇ ਮੇਰੇ ਸਾਹਮਣੇ ਤਾਂ ਕਰੀ ਨਹੀਂ ਯਾਰ ਬਾਬਿਓ। ਤੇ ਥੋੜੀ ਦੇਰ ਬਾਅਦ ਫੇਰ ਦੇਖਦੇ ਹਾਂ ਕੀ ਬਣਦਾ, ਤੇ ਚੈੱਕ ਅੱਛੀ ਤਰ੍ਹਾਂ ਚੈੱਕ ਕਰਕੇ ਦੇਖ ਲਾਂਗੇ। ਦੇਤੀ ਠੀਕ ਹੈ, ਨਹੀਂ ਤਾਂ ਆਪਾਂ ਆਪ ਦੇ ਦਾਂਗੇ, ਕੋਈ ਦਿੱਕਤ ਵਾਲੀ ਗੱਲ ਨਹੀਂ। ਐ ਤਾਂ ਬੱਚਾ ਵਾਹ ਵਾਹ ਹੋ ਰਿਹਾ, ਆਪਾਂ ਦੇ ਦਾਂਗੇ। ਤੇ ਠੱਲਾ ਬਾਬਿਓ ਕੱਲ ਹੀ ਪਾ ਦਾਂਗੇ, ਅੱਜ ਤਾਂ ਹੁਣ ਫਿਰ ਕੱਲ ਹੀ ਪਾ ਦਾਂਗੇ। ਨਾਲ ਇੱਕ ਬੱਚੇ ਨੂੰ ਕਲਰ ਕਰਨਾ, ਰੰਗ ਕਰਨਾ, ਉਹ ਵੀ ਕਰ ਦਾਂਗੇ, ਤੇ ਠੱਲਾ ਵੀ ਕੱਲ ਪਾ ਦਾਂਗੇ, ਤੇ ਸਫਾਈ ਵੀ ਕੋਠੇ ਦੀ ਕੱਲ ਕਰ ਦਾਂਗੇ। ਤੇ ਬਸ ਬੈਠੇ ਆ, ਚੋਬਰ ਚੁੱਬਰ ਵੀ ਨਹੀਂ ਆਇਆ। ਪੰਖਾ ਲਾ ਲਈਏ, ਪੰਖਾ ਬੰਦ ਕਰਕੇ ਬਾਹਰ ਹੀ ਮੈਂ ਤਾਂ ਮਾਰ ਨਿਗਾਹ ਮਾਰੀ ਜਾਂਦਾ ਸੀ ਖੁੱਡਿਆਂ 'ਚ। ਤੇ ਬਸ ਬੈਠੇ ਆ, ਅੱਜ ਦਾ ਦਿਨ ਹੀ ਟੱਪ ਗਿਆ, ਕੱਲ ਦੇਖਦੇ ਕੀ ਬਣਦਾ। ਮੇਰੇ ਵੀਰੋ, ਇਹ ਬੱਚੇ ਨੂੰ ਫੀਡ ਨਹੀਂ ਕਰੀ ਸੀ, ਤੇ ਆ ਪਟਾਕੇ ਜੀ ਅੱਜ ਦੁਸਹਿਰਾ ਸੀ, ਬਾਕੀ ਰਾਵਣ ਰੂਵਣ ਉਹ ਕਰੀ ਜਾਂਦੇ ਹੋਣੇ। ਤੇ ਚੰਗੇ ਬੰਦੇ ਨੂੰ ਲੋਕ ਦੇਖ ਲਓ ਮਚਾਈ ਜਾਂਦੇ ਆ, ਲੈਣਾ ਨਹੀਂ ਦੇਣਾ ਨਹੀਂ ਹੈ। ਦੁਨੀਆ ਵੀ ਪੁੱਠੀ ਆ, ਚਲੋ ਆਪਾਂ ਕੀ ਲੈਣਾ। ਬਾਕੀ ਇਹਨੂੰ ਫੀਡ ਕਰੀ ਨਹੀਂ ਸੀ ਆਪਾਂ, ਕਰਤੀ, ਠੀਕ ਹੈ।
ਬੜਾ ਯਾਰ, ਖੜ ਜਾਓ ਇੱਕ ਮਿੰਟ ਯਾਰ। ਲੋ ਜੀ ਮੇਰੇ ਵੀਰੋ, ਸਾਰੀ ਸੈਟਿੰਗ ਕਰਤੀ ਤੇ ਉਹਨਾਂ ਦੀ ਸੈਟਿੰਗ ਹਲੇ ਤੱਕ ਨਹੀਂ ਹੋਈ, ਹਲੇ ਤੱਕ ਲੜੀ ਜਾਂਦੇ ਆ ਮਿੱਤਰੋ। ਚਲੋ, ਜਿਹੜੇ ਇੱਧਰ ਯਾਰ ਜੋੜੀਆਂ ਸੀ, ਫਾਲਤੂ ਜੋੜੀਆਂ, ਜਿਹਦੇ ਥੱਲੇ ਵੀ ਆਂਡੇ ਚੇਂਜ ਕਰਨੇ ਸੀ, ਉਹ ਵੀ ਤੋੜਤੀ, ਇੱਧਰ ਕਰਤੀ, ਅੱਡ ਅੱਡ ਕਰਤੇ ਆਪਾਂ। ਉਹ ਲੜ ਪਏ, ਉਹ ਲੜ ਪਏ ਮਿੱਤਰੋ, ਉਹ ਲੜ ਪਏ। ਉਹ ਅੱਖ ਉੱਖ ਨਾ ਕੱਢ ਦਿਓ ਕਿਸੇ ਦੀ ਵੀ ਤੂੰ ਪਰਾਂ ਵਗ ਜਾ, ਪਰਾਂ ਵਗ ਜਾ, ਹੈ ਆਪਦੇ ਆਪਦੇ ਉੱਥੇ ਰਹੋ ਤੁਸੀਂ। ਤੇ ਬੱਚੇ ਜਿਹੜਾ ਰੱਤਾ ਸੀਗਾ ਜਿਹਨੂੰ ਮੈਂ ਫੀਡ ਕਰੀ ਸੀ ਬਾਬਿਓ, ਉਹ ਛੱਡਤਾ ਆਪਾਂ ਇੱਧਰਲੇ ਖੁੱਡੇ 'ਚ, ਠੀਕ ਹੈ। ਹੁਣ ਉਹ ਫੀਡ ਤਾਂ ਉਹ ਉਹ ਤਾਂ ਕਰਦੇ ਨਹੀਂ, ਠੀਕ ਹੈ, ਫੀਡ ਤਾਂ ਕਰਦੇ ਨਹੀਂ, ਮੈਂ ਕੀ ਫਾਇਦਾ ਐਵੇਂ। ਕਿੱਥੇ ਗਿਆ ਬੱਚਾ? ਆ ਗਿਆ ਖੁੰਝੇ 'ਚ, ਠੀਕ ਹੈ। ਇੱਧਰ ਛੱਡਤਾ, ਇੱਧਰ ਸਾਰੇ ਕਬੂਤਰ ਹੋ ਗਏ ਤੇ ਬੱਚੇ ਹੋ ਗਏ, ਬਸ ਇੱਕੋ ਜੋੜੀ ਹੈ ਇੱਧਰ ਤੇ ਇੱਕੋ ਕਬੂਤਰੀ ਛੱਡ ਰੱਖੀ ਆ, ਉਹ ਪੁਰਾਣੀ ਕਬੂਤਰੀ ਆਪਣੀ ਦਰੰਗ ਵਾਲੀ ਇੱਕੋ ਛੱਡ ਰੱਖੀ ਹੈ। ਤੇ ਜਿਹੜਾ ਰੱਤੇ ਵਾਲਾ ਜੋੜਾ ਸੀਗਾ, ਜਿਹੜਾ ਜਿਹਦਾ ਰੱਤਾ ਬੱਚਾ ਚੱਕਿਆ, ਉਹ ਵੀ ਛੱਡਦੇ ਆ, ਕਬੂਤਰ ਇੱਧਰ ਛੱਡ ਦਿੰਨੇ ਆ। ਤੇ ਹੁਣ ਬਸ ਓਕੇ ਸਾਰਾ ਸਿਸਟਮ। ਠੱਲਾ ਕੱਲ ਪਾ ਦਾਂਗੇ ਤੇ ਇੱਕ ਬੱਚੇ ਦੇ ਨੂੰ ਰੰਗ ਕਰਨਾ, ਉਹ ਵੀ ਕੱਲ ਕਰ ਦਾਂਗੇ। ਲੋ ਜੀ, ਲਾਤੇ ਤਾਲੇ, ਖੁੱਡਿਆਂ ਨੂੰ ਵੀ ਲਾਤੇ ਤੇ ਓਕੇ ਕਰਤੀਆਂ, ਲਾਈਟਾਂ ਲੂਟਾਂ ਵੀ ਕਰਤੀਆਂ ਬੰਦ। ਬਾਕੀ ਉਹਦੇ ਨਾਲ ਅੱਜ ਜ਼ੁਕਾਮ ਜਾ ਹੋਗਾ, ਕਲੀ ਗੁਲੀ ਨਹੀਂ ਸਿੱਟੀ, ਮਿੱਟੀ ਚੜ ਗਈ ਤੇ ਖੰਗ ਜੀ, ਮਿੱਟੀ ਚੜ ਗਈ, ਜ਼ੁਕਾਮ ਜਾ ਹੋ ਗਿਆ। ਤੇ ਬਾਕੀ ਕੋਠਾ ਰਹਿ ਗਿਆ, ਇਹ ਕੋਠਾ ਸਵੇਰੇ ਕਰ ਦਾਂਗੇ, ਜਿਵੇਂ ਤੁਹਾਨੂੰ ਪਤਾ ਹੀ ਹੈ, ਠੀਕ ਹੈ। ਹੁਣ ਤਾਂ ਕਿੱਥੇ ਹੋਇਆ। ਬਾਕੀ ਸਾਰੇ ਬੱਚਿਆਂ ਨੂੰ ਜਿਹਨੂੰ ਮੈਡੀਸਿਨ ਦੇਣੀ ਸੀ ਉਹਨੂੰ ਮੈਡੀਸਿਨ ਦੇਤੀ, ਜਿਹਨੂੰ ਫੀਡ ਕਰਨੀ ਸੀ ਉਹਨੂੰ ਫੀਡ ਕਰਤੀ। ਤੇ ਇੱਕ ਬੱਚਾ ਹੋਰ ਚੱਕ ਲਿਆ, ਨਾਲ ਚੱਕੇ ਹੀ ਲਾ ਲਓ, ਹੁਣ ਹੈਂਡ ਫੀਡ ਹੀ ਕਰਨੀ ਪਊਗੀ ਉਹਨੂੰ। ਤੇ ਓਕੇ ਆ ਬਾਬੇ ਸਾਰਾ ਕੁਝ। ਬਾਕੀ ਬੱਚੇ ਅੱਜ ਵਧੀਆ, ਅੱਜ ਢਾਈ ਘੰਟੇ ਉੱਡਿਆ ਏ, ਮੌਸਮ ਦਾ ਫਰਕ ਸੀ ਤਾਂ ਕਰਕੇ ਉੱਡਿਆ ਏ, ਹਨਾ। ਬਾਕੀ ਕੀ ਪਤਾ ਹੁਣ ਕੀ ਕਰਨਗੇ ਅੱਗੇ। ਤੇ ਬਸ ਕਰਦੇ ਆ ਹੁਣ ਵਲੌਗ ਦੀ ਐਂਡਿੰਗ, ਮਿਲਦੇ ਆ ਫਿਰ ਕੱਲ ਵਾਲੇ ਵਲੌਗ 'ਚ ਮਿੱਤਰੋ। ਸਾਰੇ ਵੀਰਾਂ ਨੂੰ ਬਾਏ ਬਾਏ, ਟਾਟਾ।